ਹਾਂਜੀ ਵਰਮਾ ਸਾਹਿਬ, ਅੱਜ ਦਾ ਕੀ ਮਸਲਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਆਮ ਆਦਮੀ ਪਾਰਟੀ ਦੇ ਕੌਂਸਲਰ, ਪਿੰਡਾਂ ਦੇ ਸਰਪੰਚ ਇਕੱਠੇ ਹੋ ਕੇ ਇਹ ਪ੍ਰੈਸ ਕਾਨਫਰੰਸ ਹੈ ਜਿਹੜੀ ਕਰ ਰਹੇ ਹਾਂ, ਕਿਉਂਕਿ ਰੁਚਰਾ ਪੇਪਰ ਮਿੱਲ ਦਾ ਜਿਹੜਾ ਬੀਜ ਸੀ, ਇਹ 2017-18 ਦੇ ਵਿੱਚ ਬੀਜਿਆ ਗਿਆ, ਜਦੋਂ ਕਿ ਧੌਲਰਾਂ ਪਿੰਡ ਦੇ ਸਰਪੰਚ, ਬਸੀ ਗੁੱਜਰਾਂ ਦੇ ਸਰਪੰਚ ਨੇ ਆਪਣੇ ਪਿੰਡ ਦੀ ਜਿਹੜੀ ਜ਼ਮੀਨ ਸੀ, ਉਹ ਦੇਣ ਦੇ ਲਈ ਰੁਚਰਾ ਪੇਪਰ ਮਿੱਲ ਦੇ ਨਾਲ ਸਮਝੌਤਾ ਕੀਤਾ, ਜਿਹਦੇ ਕਿ ਕਾਗਜ਼ ਸਾਡੇ ਕੋਲ ਸਬੂਤ ਹੈ ਅਤੇ ਸਬੂਤ ਦੇ ਵਜੋਂ ਅਸੀਂ ਇਹ ਕਾਗਜ਼ ਹੈ ਜਿਹੜੇ ਪੇਸ਼ ਕਰ ਸਕਦੇ ਹਾਂ, ਕਿਉਂਕਿ ਉਸ ਕਾਗਜ਼ਾਂ ਦੇ ਵਿੱਚ ਰੁਚਰਾ ਮਿੱਲ ਜਿਹੜੀ ਉਹਨਾਂ ਨੇ ਧੌਲਰਾਂ ਅਤੇ ਬਸੀ ਦੀ ਜ਼ਮੀਨ ਖਰੀਦੀ ਸੀ, ਉਹਦਾ ਕਲੈਕਟਰ ਰੇਟ ਅਤੇ ਕਿਸ ਰੇਟ ਦੇ ਨਾਲ ਉਹ ਵੇਚੀ ਗਈ, ਉਹ ਸਾਰੇ ਪੇਪਰ ਹੈ ਜਿਹੜਾ ਸਾਡੇ ਕੋਲ ਮੌਜੂਦ ਹਨ। ਜਿੱਥੋਂ ਤੱਕ ਸਰਦਾਰ ਚਰਨਜੀਤ ਸਿੰਘ ਚੰਨੀ, ਜਿਹੜੇ ਕਿ ਮਾਨਯੋਗ ਸਾਬਕਾ ਮੁੱਖ ਮੰਤਰੀ ਪੰਜਾਬ ਰਹੇ ਹਨ, ਉਹਨਾਂ ਨੇ 3-4 ਦਿਨ ਪਹਿਲਾਂ ਆ ਕੇ ਇਹ ਸਪਸ਼ਟ ਕੀਤਾ ਕਿ ਮੈਂ ਇਸ ਮਿੱਲ ਦੇ ਵਿਰੋਧ ਵਿੱਚ ਹਾਂ, ਜਦੋਂ ਕਿ ਇਸ ਮਿੱਲ ਦਾ ਜਿਹੜਾ ਬੀਜ ਸੀ, ਉਹ 2017-18 ਦੇ ਵਿੱਚ ਬੀਜਿਆ ਗਿਆ। ਸਾਬਕਾ ਮੁੱਖ ਮੰਤਰੀ ਨੇ ਆਪਣਾ ਸਪਸ਼ਟੀਕਰਨ ਇਸ ਕਰਕੇ ਦਿੱਤਾ, ਜਦੋਂ ਕਿ ਸਾਡੇ ਪੰਜਾਬ ਸਰਕਾਰ ਨੇ ਜੋ ਉਹਨਾਂ ਵੱਲੋਂ NOC ਜਾਰੀ ਕੀਤੇ ਗਏ ਸਨ, ਉਹ NOC ਰੱਦ ਕਰ ਦਿੱਤੇ, ਉਹ ਵਾਪਸ ਲੈ ਲਏ। ਜਦੋਂ ਸਾਬਕਾ ਮੁੱਖ ਮੰਤਰੀ ਨੂੰ ਇਹ ਪਤਾ ਲੱਗਿਆ ਕਿ ਉਹ ਤਾਂ ਜਿਹੜੇ NOC ਸੀ ਪੰਜਾਬ ਸਰਕਾਰ ਵੱਲੋਂ ਰੱਦ ਹੋ ਗਏ ਹਨ, ਤਾਂ ਉਹ ਆਪਣੇ ਨੰਬਰ ਬਣਾਉਣ ਵਾਸਤੇ ਉੱਥੇ ਆ ਕੇ ਕਹਿੰਦਾ ਕਿ ਮੈਂ ਤਾਂ ਰੁਚਰਾ ਮਿੱਲ ਦੇ ਵਿਰੋਧ ਵਿੱਚ ਹਾਂ, ਇਹਨੂੰ ਨਹੀਂ ਲੱਗਣ ਦੇਵਾਂਗੇ। ਉਦੋਂ ਕਿੱਥੇ ਸੀ ਸਾਡੇ ਮਾਨਯੋਗ ਮੁੱਖ ਮੰਤਰੀ ਜੀ, ਜਦੋਂ 2017-18 ਦੇ ਵਿੱਚ ਇਹਨਾਂ ਧੌਲਰਾਂ ਨੇ ਅਤੇ ਬਸੀ ਗੁੱਜਰਾਂ ਨੇ ਆਪਣੀ ਜ਼ਮੀਨ ਸੀ ਜਿਹੜੀ ਉਹ ਵੇਚ ਦਿੱਤੀ ਸੀ? ਦੂਸਰੇ, ਸਾਡੇ MLA ਸਾਹਿਬ ਨੂੰ ਇਹ ਵਰਕਰ ਕਾਂਗਰਸ ਦੇ ਕਹਿ ਰਹੇ ਹੈ ਕਿ ਉਹ ਨਹੀਂ ਆਏ। ਸਾਡੇ ਕੌਂਸਲਰ ਚਮਕੌਰ ਸਾਹਿਬ ਦੇ ਸੱਤ ਕੌਂਸਲਰ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਹਨ, ਉਹ ਭੁਪਿੰਦਰ ਸਿੰਘ ਭੂਰਾ, ਜੋ ਕਿ ਸਾਡੀ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਹਨ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਪੇਪਰ ਮਿੱਲ ਦਾ ਵਿਰੋਧ ਕਰਨ ਦੇ ਲਈ ਉਹਨਾਂ ਵੱਲੋਂ ਜੋ ਦੋ ਮੀਟਿੰਗਾਂ ਰੱਖੀਆਂ ਗਈਆਂ ਸਨ, ਉਹਨਾਂ ਦੇ ਵਿੱਚ ਹਾਜ਼ਰ ਹੋਏ ਅਤੇ ਜਿਸ ਦਿਨ ਡਿਬੇਟ ਰੱਖੀ ਗਈ ਸੀ, ਉਸ ਦਿਨ ਵੀ ਅਸੀਂ ਉਸ ਡਿਬੇਟ ਦੇ ਵਿੱਚ ਹਾਜ਼ਰ ਹੋਏ। ਉਦੋਂ ਚਰਨਜੀਤ ਸਿੰਘ ਚੰਨੀ ਆਪਣੇ ਸਾਬਕਾ ਮੁੱਖ ਮੰਤਰੀ ਪੰਜਾਬ ਜੀ ਕਿੱਥੇ ਉਸ ਡਿਬੇਟ ਦੇ ਵਿੱਚ ਹਾਜ਼ਰ ਹੋਏ ਸੀ? ਅਸੀਂ ਦੁਬਾਰਾ ਫੇਰ ਇਹ ਕਹਿੰਦੇ ਹਾਂ ਕਿ ਅਸੀਂ ਆਮ ਆਦਮੀ ਪਾਰਟੀ ਦੇ ਸਾਰੇ ਕੌਂਸਲਰ ਮਾਨਯੋਗ MLA ਸਾਹਿਬ ਡਾਕਟਰ ਚਰਨਜੀਤ ਸਿੰਘ ਜੀ ਦੀ ਅਗਵਾਈ ਦੇ ਹੇਠ ਇਸ ਪੇਪਰ ਮਿੱਲ ਦਾ ਵਿਰੋਧ ਕੀਤਾ ਸੀ, ਕਰਦੇ ਹਾਂ ਅਤੇ ਕਰਦੇ ਰਹਾਂਗੇ ਅਤੇ ਇਸ ਮਿੱਲ ਨੂੰ ਹਰਗਿਜ਼ ਵੀ ਨਹੀਂ ਲੱਗਣ ਦੇਵਾਂਗੇ।